ਇਸ ਪੰਜਾਬ ਦੀ ਮੁੱਖ ਮੰਤਰੀ ਦੇ ਅਰਵਿੰਦ ਕੇਂਦਰੀਵਾਲ ਲਾਲੇ ਦੀ ਇਸ਼ਾਰਿਆਂ ਤੇ ਮੋਤੀ ਦੇ ਇਸ਼ਾਰਿਆਂ ਤੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਥਾਮ ਨੂੰ ਇਹਨਾਂ ਨੇ ਖਨੌਰੀ ਸ਼ੰਭੂ ਬਾਰਡਰ ਤੇ ਹਮਲਾ ਕੀਤਾ ਸਾਡੇ ਉੱਤੇ ਕਿਸਾਨਾਂ ਦੇ ਲਾਠੀ ਚਾਰਜ ਕੀਤਾ ਸਾਡੇ ਸਿਲੰਡਰ ਚੋਰੀ ਕੀਤੇ ਸਾਡਾ ਕੀਮਤੀ ਏਸੀ ਪੱਖੇ ਲਾਉਣ ਦੀਆਂ ਵੀਡੀਓ ਤੁਸੀਂ ਦੇਖਿਆ ਚੱਲੋ। ਨਾਲੇ ਤਾਂ ਅੰਦੋਲਨ ਕੁਚਲਤਾ ਨਾਲੇ ਅਸੀਂ ਕਿਸਾਨਾਂ ਦੇ ਪੱਖੀ ਆ। ਸਰਕਾਰ ਨੇ ਆਪਣੀ ਕੁਰਸੀ ਬਚਾਉਣ ਲਈ ਵਕ ਵਕ ਬਿਆਨਬਾਜ਼ੀ ਤਾਗਣੀ ਆ ਲੋਕਾਂ ਨੂੰ ਭੰਬਲ ਭੂਸੇ ਚ ਪਾਉਣਾ ਕੀ ਤਰੀਕ ਨੂੰ ਜ਼ਿਲ੍ਹਾ ਫਰੀਦਕੋਟ ਦੇ ਟੈਣਾ ਟੀਪ ਪੁਆਇੰਟ ਤੇ ਇਸੇ ਤਰ੍ਹਾਂ ਪਿੰਡ ਬਾੜਾ ਭਾਈ ਕਾ ਦੇ ਵਿੱਚ ਨੈਸ਼ਨਲ ਹਾਈਵੇ ਜਾਮ ਕੀਤਾ ਉਸ ਦੇ ਵਿੱਚ ਵੀ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਪਿੰਡ ਬਾੜਾ ਭਾਈ ਦੇ ਬਸਨੀਕ ਘਰਾਂ ਚ ਵੜ ਵੜ ਕੇ ਪੁਲਿਸ ਨੇ ਸਾਡੇ ਉੱਥੇ ਔਰਤਾਂ ਨੂੰ ਧੱਕੇ ਮਾਰੇ ਇਹਨਾਂ ਡਬਲਯੂਟੀਓ ਨੀਤੀਆਂ ਵਿਸ਼ਵ ਪਰ ਸੰਸਥਾ ਦੀਆਂ ਨੀਤੀਆਂ ਉਹਨਾਂ ਨੀਤੀਆਂ ਦੇ ਵਿੱਚ ਲਿਖਿਆ ਵੀ ਇੱਥੇ ਛੋਟੀ ਕਿਸਾਨੀ ਨੂੰ ਖਤਮ ਕਰਕੇ ਦਾਦਾ ਹਜ਼ਾਰ ਏਕੜ ਦੇ ਫਾਰਮ ਬਣਾਏ ਜਾਣਗੇ ਅਮਰੀਕਾ ਵਰਗੇ ਦੇਸ਼ਾਂ ਦੀਆਂ ਨੀਤੀਆਂ ਜਿਨ੍ਹਾਂ ਤੋਂ ਸਾਡੇ ਲੋਕ ਸਾਡਾ ਤਬਕਾ ਜਿਹੜਾ ਉਹ ਮਤਲਬ ਅਣਜਾਣ ਆ ਉਹਨਾਂ ਕੋ ਸੋ ਆਪਣੀ ਕਬਰਾਂ ਜਿਹੜੀ ਖੁਦ ਪੱਟ ਰਹੇ ਆ ਇਹਨਾਂ ਨੇ ਰਹਿਣਾ ਨਹੀਂ ਉਹ ਆਪਦੀ ਕਬਰ ਪੱਟ ਰਹੇ ਆ ਠੀਕ ਹੈ ਕਮੈਂਟ ਕਰ ਦਿਓ ਅੱਜ ਉਹਨਾਂ ਨੂੰ ਲੱਗਦਾ ਖਣੀ ਅਸੀਂ ਕਿੱਡੀ ਚਮਚਾਗਰੀ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਮੈਂਟ ਕਰਨ ਵਾਲਿਆਂ ਦਾ ਵੀ ਕੁਝ ਨਹੀਂ ਰਹਿਣਾ ਸਿੱਕਲ ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਕਿਸਾਨਾਂ ਨਾਲ ਇੱਕ ਵਿਤਕਰਾ ਹੋਇਆ ਕਿਸਾਨਾਂ ਨਾਲ ਗੱਲਬਾਤ ਕਰਦੇ ਕਿਉਂਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਜਿਹੜੇ ਘਰ ਸੀ ਟੈਂਪਰਰੀ ਘਰ ਬਣਾਏ ਗਏ ਸੀ ਉਹਨਾਂ ਨੂੰ ਤੋੜਿਆ ਗਿਆ ਟਰਾਲੀਆਂ ਨੂੰ ਜ਼ਬਤ ਕੀਤਾ ਗਿਆ ਹੋਰ ਵੀ ਜਿਹੜਾ ਉਹਨਾਂ ਦਾ ਰਸ਼ਨ ਰੱਖਿਆ ਹੋਇਆ ਸੀ ਤਾਂ ਉਹ ਵੀ ਸੜਕਾਂ ਤੇ ਰੋਲਿਆ ਜਾ ਰਿਹਾ ਇਸ ਬਾਰੇ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਕਿਸਾਨਾਂ ਨੇ ਮੋਦੀ ਸਰਕਾਰ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਪਤਲਾ ਫੂਕਿਆ ਗੱਲਬਾਤ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪ੍ਰਧਾਨ ਜੀ ਕਿਵੇਂ ਦੇਖਦੇ ਹੋ ਜੋ ਵੀ ਹੋਇਆ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਦੇਖੋ ਬੜੀ ਨਿੰਦਣਯੋਗ ਘਟਨਾ ਕਿਉਂਕਿ ਜਿਹੜਾ ਇਹ ਸਾਡਾ ਮੁੱਖ ਮੰਤਰੀ ਆ ਇਹ ਸਾਡੇ ਧਰਨਿਆਂ ਚੋਂ ਉੱਠ ਕੇ ਜਿਹੜੀ ਇਹਨਾਂ ਦੀ ਪਾਰਟੀ ਬਣੀ ਆ ਤਾਂ 2018 ਦੇ ਵਿੱਚ ਸਾਡੇ ਚੀਮੇ ਮੰਡੀ ਅੰਦੋਲਨ ਸਾਡਾ ਚੱਲ ਰਿਹਾ ਸੀ ਉਸ ਵਕਤ ਇਹਨਾਂ ਦਾ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀ ਧਿਰਾਂ ਨੂੰ ਚੈਲੰਜ ਕਰਦੇ ਸੀ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ ਡਾਕਟਰ ਸੁਮੇਨਾਥਰ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ ਚਾਹੀਦੀ ਐ ਐਮਐਸਪੀ ਦੇਣੀ ਚਾਹੀਦੀ ਸਾਡੀਆਂ ਮੰਗਾਂ ਨਾਲ ਸਹਿਮਤੀ ਪ੍ਰਗਟਾਉਂਦੇ ਅੱਜ ਵੀਡੀਓ ਚੱਲ ਰਹੀਆਂ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਊਗਾ ਫੋਟੋ ਵੀਡੀਓ ਚੱਲ ਰਹੀਆਂ ਇਹਨਾਂ ਦੀ ਸਾਡੇ ਉਸ ਤਰ੍ਹਾਂ ਦੇ ਤਾਂ ਹੁਣ ਜੇਕਰ ਪਿਛਲੇ ਦਿੱਲੀ ਮੋਰਚੇ ਦੀ ਕ੍ਰਾਂਤੀ ਨੇ ਪਹਿਲਾਂ ਤੱਕਿਆ ਹਣ ਇਹਨਾਂ ਦੇ 92 ਜਤਾ ਕੇ ਇਹਨਾਂ ਦੀ ਸਰਕਾਰ ਬਣਾਤੀ ਉਹ ਬਹੁਤ ਵੱਡੀ ਭੁੱਲ ਹੋ ਚੁੱਕੀ ਆਉਣ ਵਾਲੇ ਸਮੇਂ 'ਚ ਉਹਦਾ ਜਵਾਬ ਇਹਨਾਂ ਨੂੰ ਮਿਲਣਾ ਤਾਂ ਸਾਡਾ ਸ਼ਾਂਤਮਈ ਇੱਕ ਚੱਲ ਰਿਹਾ ਪ੍ਰੋਟੈਸਟ ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ 115 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਉਹਨਾਂ ਨੂੰ ਕੇਂਦਰ ਦੀ ਸਰਕਾਰ ਨੇ ਮੀਟਿੰਗ ਲਈ ਸੱਦਿਆ ਸਮੁੱਚੀ ਲੀਡਰਸ਼ਿਪ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੀਆਂ ਸਮੁੱਚੀ ਲੀਡਰਸ਼ਿਪ ਨੂੰ ਮੀਟਿੰਗ ਦੇ ਵਿੱਚ ਸੱਦਿਆ ਔਰ ਉਧਰੋਂ ਬਾਰਡਰਾਂ ਤੇ ਪੁਲਿਸ ਦੀ ਤਾਇਨਾਤ ਵਧਾਈ ਗਈ ਤਾਂ ਜਦੋਂ ਪ੍ਰੈਸ ਵਾਲੇ ਵੀਰਾਂ ਨੇ ਜਾਂ ਸਾਡੇ ਆਗੂਆਂ ਨੇ ਮੀਟਿੰਗ ਦੇ ਵਿੱਚ ਇਹ ਸਵਾਲ ਖੜੇ ਕੀਤੇ ਕਿ ਅੱਜ ਪੁਲਿਸ ਦੀ ਤਣਾਤੀ ਕਿਉਂ ਵਧਾਈ ਜਾ ਰਹੀ ਆ ਬਾਡਾਂ ਦੇ ਨੇੜੇ ਤਾਂ ਕਹਿੰਦੇ ਜੀ ਨਸ਼ੇ ਦੀ ਮਹਮ ਚੱਲ ਰਹੀ ਹੈ ਤਾਂ ਹੌਲੀ-ਹੌਲੀ ਤੁਸੀਂ ਦੇਖਿਆ ਜਦੋਂ ਮੀਟਿੰਗ ਤੋਂ ਬਾਅਦ ਡੱਲੇਵਾਲ ਸਾਹਿਬ ਦਾ ਕਾਫਲਾ ਮਹਾਲੀ ਆਇਆ ਤਾਂ ਇਸ ਪੰਜਾਬ ਦੀ ਮੁੱਖ ਮੰਤਰੀ ਦੇ ਅਰਵਿੰਦ ਕੇਂਦਰੀਵਾਲ ਲਾਲੇ ਦੀ ਇਸ਼ਾਰਿਆਂ ਤੇ ਮੋਦੀ ਦੇ ਇਸ਼ਾਰਿਆਂ ਤੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਤੁਸ ਤੁਹਾਨੂੰ ਪਤਾ ਸ਼ਾਮ ਨੂੰ ਇਹਨਾਂ ਨੇ ਖਨੌਰੀ ਸ਼ੰਭੂ ਬਾਰਡਰ ਤੇ ਹਮਲਾ ਕੀਤਾ ਸਾਡੇ ਉੱਤੇ ਕਿਸਾਨਾਂ ਦੇ ਲਾਠੀ ਚਾਰਜ ਕੀਤਾ ਸਾਡੇ ਸਿਲੰਡਰ ਚੋਰੀ ਕੀਤੇ ਸਾਡਾ ਕੀਮਤੀ ਏਸੀ ਪੱਖੇ ਲਾਉਣ ਦੀਆਂ ਵੀਡੀਓ ਤੁਸੀਂ ਦੇਖਿਆ ਚੱਲ ਰਹੀਆਂ ਮਲਾਜਮ ਸਾਡੇ ਪੱਖੇ ਲਾ ਰਹੇ ਆ ਸਾਡਾ ਉਥੇ ਬਹੁਤ ਸਾਰਾ ਸਮਾਨ ਚੋਰੀ ਹੋ ਰਿਹਾ ਸਾਡੇ ਟਰੈਕਟਰ ਟਰਾਲੀਆਂ ਖਤਾਨਾਂ 'ਚ ਸਿੱਟੇ ਗਏ ਉਹ ਬੜੀ ਨਿੰਦਣਯੋਗ ਘਟਨਾ ਜਿਸ ਦੇ ਵਿਰੋਧ ਵਿੱਚ ਅਸੀਂ ਕੱਲ 21 ਤਰੀਕ ਨੂੰ ਜ਼ਿਲ੍ਹਾ ਫਰੀਦਕੋਟ ਦੇ ਟਾਣਾ ਟੀਪ ਪੁਆਇੰਟ ਤੇ ਇਸੇ ਤਰ੍ਹਾਂ ਪਿੰਡ ਵੜਾ ਭਾਈ ਕਾ ਦੇ ਵਿੱਚ ਨੈਸ਼ਨਲ ਹਾਈਵੇ ਜਾਮ ਕੀਤਾ ਉਸ ਦੇ ਵਿੱਚ ਵੀ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਸਾਡੇ ਕਿਸਾਨਾਂ ਤੇ लाठी चार्ज ਕੀਤਾ ਪਿੰਡ ਵੜਾ ਭਾਈ ਕਿਤੇ ਬਸਨੀਕ ਘਰਾਂ 'ਚ ਵੜ ਵੜ ਕੇ ਪੁਲਿਸ ਨੇ ਸਾਡੇ ਉਥੇ ਔਰਤਾਂ ਨੂੰ ਧੱਕੇ ਮਾਰੇ ਤਾਂ ਸਾਡੇ ਸਾਨੂੰ ਸਮੇਤ ਆਗੂਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਪੁਲਿਸ ਲੈਣ ਦੇ ਵਿੱਚ ਸਾਨੂੰ ਗ੍ਰਿਫਤਾਰ ਕੀਤਾ ਸੋ ਅੱਜ ਦਾ ਜਿਹੜਾ ਸਾਡਾ ਐਕਸ਼ਨ ਸੀ ਕਿ ਭਗਵੰਤ ਮਾਨ ਦਾ ਪਿੰਡ ਪਿੰਡ ਦੇ ਵਿੱਚ ਅਰਥੀ ਫੂਕ ਮਜਾਰਾ ਹੋ ਰਿਹਾ ਇਹ ਸਰਕਾਰ ਨੂੰ ਭੁਲੇਖਾ ਵੀ ਸਣੀ 92 ਜਿੱਤ ਗਏ ਖਣੀ ਸਾਡੀ ਫਿਰ ਸਰਕਾਰ ਆਊਗੀ ਤਾਂ ਭਰਾਵੋ ਪਹਿਲਾਂ ਵਾਲੇ ਸਮੇਂ ਚ ਪਹਿਲਾਂ ਵਾਲਿਆਂ ਨੂੰ ਵੀ ਇਹੀ ਲੱਗਦਾ ਸੀ ਇਹ ਜਦੋਂ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਧੱਕਾ ਇਹ ਸਰਕਾਰਾਂ ਕਰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜਾ ਭਗਵੰਤ ਮਾਨ ਨੂੰ ਵੀ ਭੁਗਤਣਾ ਪੈਣਾ ਇਹ ਕੁਰਸੀ ਸਦਾ ਨਹੀਂ ਰਹਿਣੀ ਕੀ ਕੀ ਲੱਗਦਾ ਜਿਮਣੀ ਚ ਉਹਨਾਂ ਨੂੰ ਜਿੱਤਣ ਵਾਸਤੇ ਹੋ ਰਿਹਾ ਕਿਉਂਕਿ ਕੁਝ ਕਿ ਜਿਹੜੇ ਬਿਆਨ ਰਾਜਨੀਤਿਕ ਬਿਆਨ ਆ ਰਹੇ ਦੇਖੋ ਇਹ ਵਪਾਰੀਆਂ ਨੂੰ ਜਿਹੜੇ ਕਾਰਪੋਰੇਟ ਵਪਾਰੀ ਆ ਆਮ ਵਪਾਰੀਆਂ ਦੀਆਂ ਕੱਲ ਦੀਆਂ ਵੀਡੀਓ ਚੱਲ ਰਹੀਆਂ ਆ ਉਹ ਕਹਿੰਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਇਸ ਕਿਸਾਨ ਸਾਨੂੰ ਨਹੀਂ ਪਰੇਸ਼ਾਨ ਕਰਦੇ ਜਿਹੜੇ ਕਾਰਪੋਰੇਟ ਵਪਾਰੀ ਆ ਇਹਨਾਂ ਦੇ ਅਬਾਨੀ ਵਰਗੇ ਅਡਾਨੀ ਵਰਗੇ ਟਾਟੇ ਪਿਰਲੇ ਵਰਗੇ ਜਿਨ੍ਹਾਂ ਦੇ ਵੱਡੇ ਵੱਡੇ ਭਾਰਤ ਮਾਲਾ ਪ੍ਰੋਜੈਕਟ ਵਰਗੇ ਰੋਡ ਡਬਲਯੂਟੀਓ ਦੀਆਂ ਨੀਤੀਆਂ ਮੁਤਾਬਕ ਲੰਘ ਰਹੇ ਆ ਇਹ ਉਹਨਾਂ ਦੀ ਸਹਾਇਤਾ ਕਰ ਰਹੇ ਆ ਕਿਸਾਨਾਂ ਨੂੰ ਦਬਾ ਕੇ ਕਿਉਂਕਿ ਅੱਜ ਕਿਸਾਨ ਹੀ ਆ ਨਾ ਅੱਜ ਜਦੋਂ ਵੀ ਸਰਕਾਰ ਜ਼ਬਰ ਕਰਦੀ ਆ ਕੱਲੇ ਕਿਸਾਨ ਇਹਨਾਂ ਨੂੰ ਠੱਲ ਪਾਉਂਦੇ ਆ ਮਜ਼ਦੂਰ ਜਥੇਬੰਦੀਆਂ ਇਹਨਾਂ ਨੂੰ ਠੱਲ ਪਾਉਂਦੀਆਂ ਵਰਨਾ ਤੁਸੀਂ ਆ ਆਪਣੇ ਇਲਾਕੇ ਦੇ ਵਿੱਚ ਦੇਖਿਆ ਬਹੁਤ ਸਾਰੇ ਸਾਡੇ ਪੱਤਰਕਾਰ ਸਾਡੇ ਮਨਿੰਦਰਜੀਤ ਪੱਤਰਕਾਰ ਨੂੰ ਪਰਚਾ ਉਹਦੇ ਤੇ ਦਰਜ ਕੀਤਾ ਭਾਨੇ ਸਿੱਧੂ ਵਰਗਾ ਦੇ ਦਰਜ ਕੀਤਾ ਥੋੜੇ ਦੇ ਦਰਜ ਆਉਣ ਵਾਲੇ ਸਮੇਂ 'ਚ ਹੋਣਾ ਜੇਕਰ ਜਥੇਬੰਦੀਆਂ ਨਾ ਹੋਈਆਂ ਤਾਂ ਜਿਹੜੀ ਲੋਕਾਂ ਦੀ ਆਵਾਜ਼ ਚੱਕਣ ਵਾਲੀਆਂ ਸੰਸਥਾਵਾਂ ਦੇ ਆਗੂ ਆ ਇੱਥੇ ਲੱਖੇ ਸਿਧਾਣੇ ਵਰਗੇ ਭਾਨੇ ਸਿੱਧੂ ਵਰਗੇ ਤਾਂ ਭਰਾਵੋ ਜੇਕਰ ਜਥੇਬੰਦੀਆਂ ਨਾ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਪੰਜਾਬ ਨੂੰ ਕੁਚਲਣ ਦੀਆਂ ਤਿਆਰੀਆਂ ਹੋ ਚੁੱਕੀਆਂ ਪਿੰਡ ਦੀ ਕਹਿੰਦੇ ਵੀ ਜਿਹੜਾ ਕੰਮ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਕਰ ਸਕਿਆ ਉਹ ਸੀਐਮ ਭਗਵੰਤ ਮਾਨ ਨੇ ਕੰਮ ਕਰਕੇ ਦਿਖਾਇਆ ਦੇਖੋ ਮੈਂ ਪਹਿਲਾਂ ਹੀ ਕਹਿ ਰਿਹਾ ਜਿਹੜੀਆਂ ਡਬਲਯੂਟੀਓ ਨੀਤੀਆਂ ਵਿਸ਼ਵ ਪਰ ਸੰਸਥਾ ਦੀਆਂ ਨੀਤੀਆਂ ਉਹਨਾਂ ਨੀਤੀਆਂ ਦੇ ਵਿੱਚ ਲਿਖਿਆ ਵੀ ਇੱਥੇ ਛੋਟੀ ਕਿਸਾਨੀ ਨੂੰ ਖਤਮ ਕਰਕੇ 10-10 ਹਜ਼ਾਰ ਏਕੜ ਦੇ ਫਾਰਮ ਬਣਾਏ ਜਾਣਗੇ ਅਮਰੀਕਾ ਵਰਗੇ ਦੇਸ਼ਾਂ ਦੀਆਂ ਨੀਤੀਆਂ ਜਿਨ੍ਹਾਂ ਤੋਂ ਸਾਡੇ ਲੋਕ ਸਾਡਾ ਤਬਕਾ ਜਿਹੜਾ ਉਹ ਮਤਲਬ ਅਣਜਾਣ ਆ ਉਹਨਾਂ ਗੱਲਾਂ ਤੋਂ ਤਾਂ ਡਬਲਯੂਟੀਓ ਦੀਆਂ ਨੀਤੀਆਂ ਦੇ ਵਿੱਚ ਹੀ ਲਿਖਿਆ ਕਿ ਇੱਥੇ ਛੋਟੀ ਦੁਕਾਨਦਾਰੀ ਨੂੰ ਖਤਮ ਕਰਕੇ ਇੱਥੇ ਵੱਡੇ ਵੱਡੇ ਫਾਰਮ ਬਣਾਏ ਜਾਣ ਇੱਥੇ ਸਰਕਾਰੀ ਅਦਾਰਿਆਂ ਨੂੰ ਖਤਮ ਕਰਕੇ ਕਾਰਪੋਰੇਟ ਘਰਾਣਿਆਂ ਦੇ ਬੁੱਕਲ ਦੇ ਵਿੱਚ ਪਾਇਆ ਜਾਵੇ ਸੋ ਉਹਨਾਂ ਨੀਤੀਆਂ ਤਹਿਤ ਹੀ મોદી ਕੰਮ ਕਰ ਰਿਹਾ ਔਰ મોદી ਦੀਆਂ ਨੀਤੀਆਂ ਤਹਿਤ ਹੀ ਭਗਵੰਤ ਮਾਨ ਅਰਵਿੰਦਰ ਕੇਂਦਵਾਲ ਜਿਹੜਾ ਇਹਨਾਂ ਦਾ ਲਾਲਾ ਉਹ ਜਿਵੇਂ ਹੁਕਮ ਦਿੰਦਾ ਜਿਵੇਂ મોદી ਕਹਿੰਦਾ ਓਵੇਂ ਇਹ ਪੰਜਾਬ ਦੀ ਸਰਕਾਰ ਕਰਦੀ ਸੋਸ਼ਲ ਮੀਡੀਆ ਦੇ ਵੀਡੀਓ ਚੱਲ ਰੀਆਂ ਸਾਰੀਆਂ ਤੁਸੀਂ ਵੀ ਦੇਖ ਰਹੇ ਹੋ ਲੋਕ ਕਮੈਂਟ ਕਰ ਰਹੇ ਥੱਲੇ ਸਾਰੇ ਵੀਡੀਓ ਦੇ ਵੇਖੋ ਭਗਵੰਤ ਮਾਨ ਜਿੰਦਾਬਾਦ ਦੇ ਜਨਕਿ ਉਸ ਤੇ ਨਾਰੇ ਲੱਗ ਰਹੇ ਇਹਨੂੰ ਕਿਵੇਂ ਦੇਖੋਗੇ ਜਿਹੜਾ ਜਿੰਦਾਬਾਦ ਹੈ ਉਹ ਕਹਿੰਦੇ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ ਇਹ ਭਜਾਉਣੇ ਚਾਹੀਦੇ ਸੀ ਕਿਸਾਨ ਇਹ ਐਂ ਹੋਣਾ ਚਾਹੀਦਾ ਸੀ ਦੇਖੋ ਜਿਹੜੇ ਕਮੈਂਟ ਕਰ ਰਹੇ ਆ ਉਹ ਇਹਨਾਂ ਦੇ ਚਮਚੇ ਆ ਝਾੜੂ ਪੋਚੇ ਵਾਲਾ ਨੇ ਉਹ ਵੀ ਜ਼ਮੀਨਾਂ ਦੇ ਮਾਲਕ ਆ ਉਹ ਵੀ ਦੁਕਾਨਦਾਰੀਆਂ ਦੇ ਮਾਲਕ ਆ ਸੋ ਆਪਣੀ ਕਬਰ ਆ ਜਿਹੜੀ ਖੁਦ ਪੱਟ ਰਹੇ ਆ ਇਹਨਾਂ ਨੇ ਰਹਿਣਾ ਨਹੀਂ ਉਹ ਆਪਦੀ ਕਬਰ ਪੱਟ ਰਹੇ ਆ ਠੀਕ ਹੈ ਕਮੈਂਟ ਕਰਦੇ ਅੱਜ ਉਹਨਾਂ ਨੂੰ ਲੱਗਦਾ ਖਣੀ ਅਸੀਂ ਕਿੱਡੇ ਚਮਚਾਗਰੀ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਮੈਂਟ ਕਰਨ ਵਾਲਿਆਂ ਦਾ ਵੀ ਕੁਝ ਨਹੀਂ ਰਹਿਣਾ ਕਿਉਂਕਿ ਆ ਹੁਣ ਕੀ ਕਹਿੰਦੇ ਕਹਿੰਦੇ ਜੀ ਬਾਰਡਰ ਖੁੱਲ ਗਏ ਹੁਣ ਇੱਥੇ ਵਿਦੇਸ਼ੀ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ ਪੰਜਾਬ ਤਰੱਕੀ ਦੇ ਰਾਹ ਤੁਰੂ ਇੱਥੇ ਕੰਪਨੀਆਂ ਆਉਣੀਆਂ ਤਾਂ ਅਸੀਂ ਤਾਂ ਝਾੜੂ ਪੋਚੇ ਦੇ ਜਿਹੜੇ ਚਮਚੇ ਹਨਾ ਆਪਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਆਂ ਵੀ ਹੁਣ ਇੱਥੇ ਨੌਕਰੀਆਂ ਮਿਲਣਗੀਆਂ ਹੁਣ ਆਪਦੇ ਜਵਾਕਾਂ ਦੀਆਂ ਲਿਸਟਾਂ ਆਪਦੇ ਐਮਐਲਏਆਂ ਦੀਆਂ ਜੇਬ 'ਚ ਪਾ ਦਿਓ ਕਿਉਂਕਿ ਇੱਥੇ ਨੌਕਰੀਆਂ ਖੁੱਲਣਗੀਆਂ ਨਾ ਇੱਥੇ ਕੰਪਨੀਆਂ ਖੁੱਲਣਗੀਆਂ ਉਹਨਾਂ ਨੂੰ ਨੌਕਰੀਆਂ ਦੇਣਗੇ ਇਹਨਾਂ ਦੇ ਚਮਚੇ ਆਦੀ ਤਿਆਰੀ ਕਰਨ ਪਿੰਡੋਂ ਪਿੰਡ ਆਪਦੇ ਵੱਡੇ ਚਮਚਿਆਂ ਨੂੰ ਆਪਦੀਆਂ ਲਿਸਟਾਂ ਬਣਾ ਕੇ ਜਾਰੀ ਕਰ ਦੇਣ ਦੂਜੇ ਬਾਅਦ ਚ ਨੌਕਰੀਆਂ ਲੈ ਲੈਣਗੇ ਪਹਿਲਾਂ ਆਪ ਲੈ ਲੈਣ। ਸੇਵਾ ਭਗਵੰਤ ਮਾਨ ਦਾ ਕਿ ਬਿਆਨ ਆਇਆ ਸੀ ਬਹੁਤ ਇੱਕ ਸਖਤ ਫੈਸਲਾ ਲੈਣ ਜਾ ਰਿਹਾ ਸੀ ਸੇਵਾ ਭਗਵੰਤ ਮਾਨ। ਉਹ ਆਹੀ ਫੈਸਲਾ ਸੀ ਜਿਹੜਾ ਤੁਹਾਡੇ ਤੇ ਕਿਸਾਨਾਂ ਤੇ ਲਾਟੀ ਚਾਰਜ ਹੋਇਆ। ਇਹੀ ਤਾਂ ਫੈਸਲਾ ਸੀ। ਸਾਨੂੰ ਤਾਂ ਪਹਿਲਾਂ ਹੀ ਸ਼ੰਕਾ ਸੀ ਜਦੋਂ ਫੋਰਸ ਲੱਗਣੀ ਸ਼ੁਰੂ ਹੋਈ ਸੀ ਸਾਨੂੰ ਉਹਦੀ ਸ਼ੰਕਾ ਸੀ ਸਾਡੀਆਂ ਗੱਡੀਆਂ ਆਪ ਮਹਾਰੇ ਅਸੀਂ ਪਿੰਡਾਂ ਦੇ ਵਿੱਚੋਂ ਖਣੌਰੀ ਤੇ ਭੇਜੀਆਂ ਸ਼ੰਭੂ ਤੇ ਭੇਜੀਆਂ ਤਾਂ ਇਹ ਵੱਡਾ ਐਕਸ਼ਨ ਇਹੀ ਸੀ ਨਾ। ਜਿਹੜੀ ਅਰਵਿੰਦਰ ਕੇਂਦਰੀਵਾਲ ਦੀ ਤਿੰਨ ਦਿਨ ਮੀਟਿੰਗ ਚੱਲੀ ਲੁਧਿਆਣੇ ਦੇ ਵਿੱਚ ਕਾਰਪੋਰੇਟ ਕੰਪਨੀਆਂ ਦੇ ਨਾਲ ਉੱਥੋਂ ਸਾਰਾ ਉਹ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਸਾਡੇ ਕਿਸਾਨਾਂ ਦਾ ਜਿਹੜਾ ਇਹ ਅਤਿਆਚਾਰ ਹੋਇਆ ਉਹ ਉਸ ਕਰਕੇ ਹੀ ਹੋਇਆ ਕਿਸਾਨ ਹੁਣ ਕਿੱਧਰ ਨੂੰ ਜਾ ਹਾਂਜੀ ਪਤਾ ਜੀ ਜਦੋਂ ਧਰਨਾ ਖੇੜਿਆ ਜਾਂਦਾ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਦੇ ਤੰਬੂ ਸੀ ਟਰੈਕਟਰ ਟਰਾਲੀਆਂ ਜੋ ਪਾਣੀ ਵਾਲੀਆਂ ਟੈਂਕੀਆਂ ਡੀਜ਼ਲ ਵਾਲੀਆਂ ਟੈਂਕੀਆਂ ਸੀ ਇੱਕ ਸਾਈਡ ਤੇ ਜ਼ਮੀਨ ਲੈ ਰੱਖੀ ਸੀ ਸਰਕਾਰ ਨੇ ਉਹਦੇ ਵਿੱਚ ਸਾਰਾ ਉਹ ਡੰਪ ਬਣਾ ਲਿਆ ਇਕੱਠਾ ਕਰ ਲਿਆ ਹੁਣ ਸਰਕਾਰ ਕਹਿ ਰਹੀ ਹੈ ਜੇ ਕਿਸੇ ਦੀ ਮਾਲਕੀਤ ਹੈ ਤੇ ਕਾਜ ਪੱਤਰ ਦਿਖਾ ਦੇ ਉਹਦੇ ਕਾਜ ਟਰੈਕਟਰ ਚਾਲਾਂ ਮਿਲਣਗੇ ਪਰ ਨਹੀਂ ਉਹ ਨਹੀਂ ਮਿਲਨੇ ਦੇਖੋ ਸਰਕਾਰ ਕੀ ਚਾਹੁੰਦੀ ਆ ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਲੋਕ ਹਜੇ ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਵੀ ਯਾਰ ਸਰਕਾਰ ਕਹਿ ਰਹੀ ਆ ਉਹਨਾਂ ਨੂੰ ਵੀ ਆਧਾਰ ਕਾਰਡ ਲਿਓ ਜੀ ਫਲਾਨਾ ਲਿਓ ਕਿਉਂਕਿ ਸਰਕਾਰ ਉਹ ਅੰਦੋਲਨ ਨੂੰ ਕੁਚਲਣ ਦੀਆਂ ਤਿਆਰੀਆਂ ਇਹ ਗੱਲ ਹੋਈ ਹੈ ਨਾ ਇਹ ਗੱਲ ਹੋਈ ਹੈ ਅੰਦੋਲਨ ਨੂੰ ਕੁਚਲਣਾ ਚਾਹੁੰਦੀ ਹੈ ਸਰਕਾਰ ਕੀ ਦੁਬਾਰਾ ਲੋਕ ਟਰਾਲੀਆਂ ਲੈ ਕੇ ਦੁਬਾਰਾ ਟਰਾਲੀਆਂ ਦੇ ਵਿੱਚ ਆ ਕੇ ਨਾ ਬੈਠਣ ਸੋ ਸਰਕਾਰ ਦੇ ਆਪਣੇ ਹੱਥ ਕੰਡੇ ਆ ਸਾਡੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਦੇਖੋ ਆਪਣੀਆਂ ਹੀ ਟਰਾਲੀਆਂ ਆਪਣੀ ਟਰੈਕਟਰ ਕਿਤੇ ਨਹੀਂ ਜਾਣੇ ਉਹ ਉਹ ਸਰਕਾਰ ਤੋਂ ਲਵਾਂਗੇ ਸਭ ਤੋਂ ਪਹਿਲਾਂ ਜਿਹੜਾ ਆਗੂ ਸਾਡਾ ਮਰਨ ਵਰਤੇ ਬੈਠਾ ਜਿਨੇ ਪਾਣੀ ਤੱਕ ਦਾ ਸਾਡੀ ਖਾਤਰ ਯਾਰ ਤਿਆਗ ਕਰਤਾ ਟਰੈਕਟਰ ਟਰਾਲੀਆਂ ਕੋਈ ਜ਼ਿਆਦਾ ਕੀਮਤੀ ਨਹੀਂ ਹੁੰਦੀਆਂ ਸਾਡੇ ਆਗੂ ਨੇ ਸਾਡੀ ਖਾਤਰ ਪਾਣੀ ਦਾ ਤਿਆਗ ਕੀਤਾ ਸਾਡੇ ਉਤੇ ਬਹੁਤ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਬੰਦੀ ਬਣਾਇਆ ਸਾਡਾ ਪਹਿਲਾ ਫਰਜ਼ ਮੰਦਾ ਉਹਨਾਂ ਨੂੰ ਰਿਹਾ ਕਰਵਾਉਣਾ ਟਰੈਕਟਰ ਟਰਾਲੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਕਿਹੋ ਜਿਹਾ ਵੀ ਐਕਸ਼ਨ ਕਰਨਾ ਪਿਆ ਉਹ ਵੀ ਵਾਪਸ ਲੈ ਕੇ ਆਵਾਂਗੇ ਇੱਕ ਪਾਸੇ ਤੋਂ ਸ਼ੁਭ ਕਰਨ ਦੀ ਮੌਤ ਹੁੰਦੀ ਹੈ ਸ਼ਹੀਦੀ ਹੁੰਦੀ ਹੈ ਤਾਂ ਪਰਿਵਾਰ ਨੂੰ ਮਾਫੀਆ ਦਿੱਤਾ ਜਾਂਦਾ ਨੌਕਰੀ ਵੀ ਦਿੱਤੀ ਜਾਂਦੀ ਹੈ ਵੀ ਆ ਉਸ ਟਾਈਮ ਮਾਨ ਸਾਹਿਬ ਕਹਿੰਦੇ ਨੇ ਵੀ ਕਿਸਾਨਾਂ ਦੀਆਂ ਮੰਗਾ ਪੂਰੀਆਂ ਕਰੋ ਪਰ ਅੱਜ ਗੈਰ ਕਾਨੂੰਨੀ ਕਹਿ ਕੇ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਦੇਖੋ ਜਿਹੜਾ ਸ਼ੁਭਕਰਨ ਵੱਲੋਂ ਨੂੰ ਮੁਆਵਜ਼ਾ ਦਿੱਤਾ ਉਹ ਸਰਕਾਰ ਨੇ ਪੋਲੇ ਪੈਰੀ ਨਹੀਂ ਦੇਦਾ ਉਹ ਅਸੀਂ ਇੱਕ ਐਕਸ਼ਨ ਦਿੱਤਾ ਸੀਗਾ ਦੋਨਾਂ ਫਾਰਮਾਂ ਵੱਲੋਂ ਕਿ ਜਾਂ ਤਾਂ ਸਰਕਾਰ ਮੁਆਵਜ਼ਾ ਜਿਹੜਾ ਜਿਹੜੀ ਰਾਸ਼ੀ ਆ ਉਹ ਪਰਿਵਾਰ ਨੂੰ ਤੇ ਨੌਕਰੀ ਦੇਵੇ ਨਹੀਂ ਅਸੀਂ ਐਕਸ਼ਨ ਦੇਵਾਂਗੇ ਅਸੀਂ ਇਕੱਠ ਕਰਾਂਗੇ ਤਾਂ ਜਦੋਂ ਆਪਣਾ ਪ੍ਰੋਗਰਾਮ ਦਿੱਤਾ ਸੀ ਤਾਂ ਸਰਕਾਰ ਨੂੰ ਉਹਦੇ ਪ੍ਰੈਸ਼ਰ ਤੇ ਹੀਠਾ ਕੇ ਜਿਹੜਾ ਇੱਕ ਭੈਣ ਨੂੰ ਸਾਡੀ ਨੂੰ ਉਹਨੂੰ ਨੌਕਰੀ ਤੇ ਕੁਝ ਮੁਆਵਜ਼ਾ ਰਾਸ਼ੀ ਮਿਲੀ ਹੈ ਠੀਕ ਹੈ ਜਾਨ ਬੜੀ ਕੀਮਤੀ ਆ ਜਿਹਨੇ ਸਾਡੇ ਸ਼ੁਭਕਰਨ ਸਿੰਘ ਬੱਲੋ ਨੇ ਵੱਡੀ ਕੁਰਬਾਨੀ ਦਿੱਤੀ ਐ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਖਾਤਰ ਗਿਆ ਸੀ ਉਹ ਉਹਦੇ ਮਰਨ ਤੋਂ 2 ਦਿਨ ਪਹਿਲਾਂ ਦੀ 1 ਘੰਟਾ ਪਹਿਲਾਂ ਦੀ ਸੌਰੀ ਵੀਡੀਓ ਚੱਲ ਰਹੀ ਆ ਕਿ ਜਾਂ ਤਾਂ ਮਰ ਕੇ ਜਾਵਾਂਗੇ ਜਾਂ ਜਿੱਤ ਕੇ ਜਾਵਾਂਗੇ ਸੋ ਉਹਦੀ ਵੱਡੀ ਦੇਣ ਉਹਨੂੰ ਮੁਆਵਜ਼ਾ ਜਾਂ ਨੌਕਰੀਆਂ ਦੇਣੀਆਂ ਉਹ ਸਰਕਾਰ ਨੇ ਪੋਲੇ ਪੈਰੀ ਨਹੀਂ ਦਿੱਤੀਆਂ ਸੋ ਦੂਜੀ ਗੱਲ ਮੈਂ ਵਾਰ-ਵਾਰ ਫਿਰ ਉਹੀ ਗੱਲ ਕਵਾਂ ਅੱਜ ਨਾਲੇ ਤਾਂ ਅੰਦੋਲਨ ਕੁਚਲਤਾ ਨਾਲੇ ਅਸੀਂ ਕਿਸਾਨਾਂ ਦੇ ਪੱਖੀ ਆ ਸਰਕਾਰ ਨੇ ਆਪਦੀ ਕੁਰਸੀ ਬਚਾਉਣ ਲਈ ਵੱਖ-ਵੱਖ ਬਿਆਨਬਾਜ਼ੀ ਧਾਗਣੀ ਆ ਲੋਕਾਂ ਨੂੰ ਭੰਬਲ ਭੂਸੇ 'ਚ ਪਾਉਣਾ ਪਰ ਲੋਕਾਂ ਨੂੰ ਅੱਜ ਸਭ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਭਿੰਡਰ ਸਾਹਿਬ ਜੇ ਮਾਨਸਾ ਦਾ ਬਿਆਨ ਤੁਸੀਂ ਵੇਖਿਆ ਹੁਣ ਸੁਣਿਆ ਸੀ ਉਹ ਕਹਿੰਦਾ ਵੀ ਇਹ ਮੰਗਾਂ ਸਾਡੀਆਂ ਨਹੀਂ ਗੀਆਂ ਇਹ ਸੈਂਟਰ ਨੇ ਮੰਗਾਂ ਪੂਰੀਆਂ ਕਰ ਰੀਆਂ ਕਿਸਾਨਾਂ ਦੀਆਂ ਜੇਕਰ ਸੈਂਟਰ ਨੇ ਕਰਨਾ ਸੀ ਤਾ ਸਿਪ ਭਗਵੰਤ ਮਾਨ ਨੇ ਜਨਨ ਕਿ ਉਹਨਾਂ ਦੇ ਅਤਿਆਚਾਰ ਕਿਉਂ ਕਰਿਆ ਉਹਨਾਂ ਦੇ ਤੰਬੂਆਂ 'ਚ ਰਾਤ ਨੂੰ ਵੜ ਕੇ ਉਹਨਾਂ ਦੇ ਤੰਬੂ ਕਉ ਚੱਕੇਗੇ ਜੇਕਰ ਤੁਸੀਂ ਮੰਗਾਂ ਦਾ ਪੂਰਾ ਨਹੀਂ ਕਰ ਸਕਦੇ ਪਰ ਲਾਠੀ ਚਾਰਜ ਵੀ ਨਹੀਂ ਕਰ ਸਕਦੇ ਸੀ ਨਹੀ ਉਹੀ ਤਾਂ ਗੱਲ ਹੈ ਨਾ ਮੈਂ ਵਾਰ-ਵਾਰ ਕਹਿ ਰਿਹਾ ਸਾਡੀਆਂ ਮੰਗਾਂ ਬਿਸ਼ੱਕ ਕੇਂਦਰ ਨਾਲ ਕੁਝ ਪੰਜਾਬ ਨਾਲ ਸੰਬੰਧ ਸੀ ਹੁਣ ਕੇਂਦਰ ਨਾਲ ਸੀਗਾ ਜਿਹੜੀਆਂ ਅਸੀਂ ਲੜਾਈ ਲੜ ਰਹੇ ਸੀ ਤਾਂ ਕੇਂਦਰ ਨਾਲ ਜਦੋਂ ਸਾਡੀਆਂ ਸੰਬੰਧਤ ਮੰਗਾਂ ਬੈਠੇ ਅਸੀਂ ਹਰਿਆਣੇ ਦੇ ਬਾਡਰ ਤੇ ਆ ਤਾਂ ਪੰਜਾਬ ਪੁਲਿਸ ਦਾ ਕੀ ਫਰਜ ਬਣਦਾ ਸੀ ਵੀ ਸਾਡੇ ਤੇ ਲਾਠੀ ਚਾਰਜ ਕੀਤਾ ਜਾਵੇ ਸਾਡੇ ਉੱਤੇ ਬਜ਼ੁਰਗਾਂ ਨੂੰ ਜਿੱਲਾਂ ਸਟਿਆ ਮੋਟਰਾਂ ਤੇ ਵਿਚਾਰਾਂ ਨੇ ਰਾਤਾਂ ਕੱਟ ਗਿਆ ਇਹਨਾਂ ਦਾ ਕੀ ਫਰਜ ਸੀਗਾ ਜੀ ਸੋ ਇਹ ਤਾਂ ਸਵਾਲ ਖੜੇ ਹੁੰਦੇ ਆ ਨਾ ਜੇਕਰ ਇਹਨਾਂ ਨੇ ਸਾਡੇ ਮੰਗਾ ਕੇਂਦਰ ਨਾਲ ਸੰਬੰਧਤ ਹਮਲਾ ਪੰਜਾਬ ਸਰਕਾਰ ਕਰਦੀ ਆ ਫਿਰ ਇਹ ਤੋਂ ਸਿੱਧ ਨਹੀਂ ਹੁੰਦਾ ਕਿ ਬੀਜੇਪੀ ਦੀ ਵੀ ਟੀਮ ਹੈ ਜੀ ਬੁੱਧੀ ਜੀ ਵੀ ਇਹ ਵੀ ਕਹਿ ਰਹੇ ਆ ਵੀ ਜਿਹੜੇ ਆਪਸ ਵਿੱਚ ਜਿਹੜੇ ਭਾਈਚਾਰਾ ਸੀ ਸਾਡਾ ਉਹ ਖਰਾਬ ਕਰਤਾ ਲੜਾਤੇ ਆ ਜਿਹੜੇ ਪੰਜਾਬ ਪੁਲਿਸ ਦੇ ਨੌਜਵਾਨਾ ਚਾਹੇ ਅਫਸਰ ਹੈ ਚ ਕੁਝ ਵੀ ਹੈ ਉਹ ਹੈ ਤਾਂ ਸਾਡੇ ਕਿਸਾਨਾਂ ਦੇ ਲਈ ਵੀ ਪੁੱਤ ਉਹਨਾਂ ਨੂੰ ਰਾਤ ਨੂੰ ਮਜਬੂਰ ਕੀਤਾ ਗਿਆ ਵੀ ਉਹਨਾਂ ਕਿਸਾਨਾਂ ਦੇ ਲਾਟੀ ਚਾਰਜ ਕਰੋ ਪਰ ਉਹਨਾਂ ਦੀ ਕੋਈ ਮਜਬੂਰੀ ਸੀ ਲਾਟੀ ਚਾਰਜ ਕਰਨ ਨੂੰ ਉਹਨਾਂ ਦੇ ਵੀ ਕਦੇ ਕਦੇ ਜੀ ਨਹੀਂ ਕਰਦਾ ਸੀ ਦੇਖੋ ਕੱਲੇ ਪੁਲਿਸ ਮੁਲਾਜ਼ਮ ਨਹੀਂ ਉੱਥੇ ਆਪਣੇ ਪੱਤਰਕਾਰ ਵੀਰਾਂ ਨੇ ਵੀਡੀਓ ਚ ਲੈ ਆ ਉੱਥੇ ਜਿਹੜੇ ਨਜ਼ਦੀਕੀ ਰਹਿਸ਼ੀ ਲੋਕ ਸੀ ਉੱਥੇ ਪੱਠੇ ਵਾਲੀ ਲੇਬਰ ਸੀ ਉਹ ਵਿਚਾਰੇ ਪੱਟ ਪੱਟ ਕੇ ਕਹਿ ਰਹੇ ਆ ਕਿ ਸਾਨੂੰ ਡਰਾ ਕੇ ਧਮਕਾ ਕੇ ਲਿਆਏ ਆ ਕਿ ਤੁਸੀਂ ਆਪਣੇ ਟਰੈਕਟਰ ਆਪਣੀਆਂ ਜੀ ਸੀ ਬੀਆਂ ਟੋਜ਼ਨ ਜੋ ਵੀ ਪ੍ਰਬੰਧ ਹੋ ਸਕਦਾ ਸਮੇਤ ਔਰਤਾਂ ਵੀ ਤੁਸੀਂ ਉੱਥੇ ਚੱਲੋ ਇਸ ਸਮਾਨ ਨੂੰ ਆਪਾਂ ਸੜਕ ਤੋਂ ਹਟਾਉਣਾ ਨਹੀਂ ਤਾਂ ਤੁਹਾਡੇ ਤੇ ਪਰਚੇ ਦਿੱਤੇ ਜਾਣਗੇ ਸੋ ਪੁਲਿਸ ਵਾਲੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਠੀਕ ਹੈ ਜਦੋਂ ਸਰਕਾਰ ਨੇ ਪ੍ਰੈਸ਼ਰ ਬਣਾਤਾ ਤਾਂ ਸਾਡੇ ਵੀ ਜਿਹੜੇ ਬੱਚੇ ਭਰਤੀ ਪੁਲਿਸ ਦੇ ਵਿੱਚ ਆ ਸਾਡੇ ਭਰਾ ਸਾਡੇ ਚਾਚੇ ਤਾਇਆ ਉਹਨਾਂ ਦੇ ਆਟੋਮੈਟਿਕ ਹੀ ਮਜਬੂਰੀ ਬਣ ਜਾਂਦੀ ਹੈ ਸੋ ਸਰਕਾਰ ਦੀ ਨਲੈਕੀ ਜਿਹੜੀ ਅਖੀਰ ਤੇ ਸਰਕਾਰ ਦੀ ਬਹੁਤ ਵੱਡੀ ਨਲੈਕੀ ਹੈ ਇਹਦੇ ਵਿੱਚ ਸੋ ਅਸੀਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦੇ ਆ ਆਮ ਜਨਤਾ ਨੂੰ ਭਰਾਵੋ ਅੰਦੋਲਨ ਹਜੇ ਦਬਿਆ ਨਹੀਂ ਅੰਦੋਲਨ ਚੱਲ ਰਿਹਾ ਵਿਸ਼ੱਕ ਦੀ ਸਾਡੀਆਂ ਟਰਾਲੀਆਂ ਉਹਨਾਂ ਨੇ ਖੰਡਿਆਤੀਆਂ ਪਰ ਅੱਜ ਅਸੀਂ ਲੜ ਰਹੇ ਹਾਂ ਨਾ ਸੜਕਾਂ ਤੇ ਜਦ ਤੱਕ ਸਰਕਾਰ ਸਾਨੂੰ ਪੱਕੇ ਤੌਰ ਤੇ ਜ਼ਿਲ੍ਹਿਆਂ 'ਚ ਬੰਦ ਕਰ ਦੇ ਫਿਰ ਤਾਂ ਮੰਨ ਜਾਗੇ ਵੀ ਹਾਂ ਅੰਦੋਲਨ ਬੰਦ ਕਰਤਾ ਅੰਦੋਲਨ ਕੁਚਲਤਾ ਇਹ ਅੰਦੋਲਨ ਚੱਲਦਾ ਰਹੂ ਕਿਸੇ ਵੀ ਰੂਪ 'ਚ ਕਿਸੇ ਵੀ ਸਮੇਂ ਇਸੇ ਤਰ੍ਹਾਂ ਲੜਦੇ ਰਹਾਂਗੇ ਸਾਡੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਭਰਾਵੋ ਜੇ ਬਚਣਾ ਜੇ ਮਜ਼ਦੂਰਾਂ ਨੂੰ ਜੇ ਹਰ ਖੋਜਨ ਖਾਣ ਵਾਲੇ ਨੂੰ ਬਚਾਉਣਾ ਤਾਂ ਲੜਨ ਵਾਲੀਆਂ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ ਲਾਸਟ ਸਵਾਲ ਕਰੂੰਗਾ ਅੱਜ ਮੀਟਿੰਗ ਵੀ ਹੈ ਲੱਗਦਾ ਕੁਝ ਮੀਟਿੰਗ ਤੋਂ ਸੱਟਾ ਨਿਕਲੂਗਾ ਦੇਖੋ ਮੀਟਿੰਗ ਦੇ ਵਿੱਚ ਮੈਂ ਮੋਬਾਈਲ ਤੇ ਹੁਣੇ-ਹੁਣੇ ਦੇਖਿਆ ਜਗਿੰਦਰ ਸਿੰਘ ਉਗਰਾਹਾਂ ਜੀ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਜਾਣ ਤੋਂ ਇਨਕਾਰ ਕਰਤਾ ਤਾਂ ਹੋ ਸਕਦਾ ਕੁਝ ਆਗੂ ਮੀਟਿੰਗ ਦੇ ਵਿੱਚ ਚਲੇ ਜਾਣ ਕਿਉਂਕਿ ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਮੀਟਿੰਗ ਦਾ ਤਾਂ ਕੋਈ ਤੋਕ ਹੀ ਨਹੀਂ ਬਣਦੀ ਕੱਲ ਤੁਸੀਂ ਕਿਸਾਨਾਂ ਨੂੰ ਮੀਟਿੰਗ 'ਚ ਸੱਦ ਕੇ ਗ੍ਰਿਫਤਾਰ ਕਰਕੇ ਹਟਿਓ ਉਦੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਭੱਜੇ ਹੋ ਹੱਥ ਖੜੇ ਕਰਕੇ ਸੋ ਉਹਨਾਂ ਦਾ ਮੈਂ ਹੁਣੇ-ਹੁਣੇ ਪ੍ਰੈਸ ਦੇ ਵਿੱਚ ਇੱਥੇ ਮੋਬਾਈਲ 'ਚ ਦੇਖਿਆ ਉਹਨਾਂ ਨੇ ਇਨਕਾਰ ਕਰਤਾ ਹੋ ਸਕਦਾ ਕੁਝ ਆਗੂ ਚਲੇ ਜਾਣ ਪਰ ਸਿੱਟਾ ਕੁਝ ਨਹੀਂ ਨਿਕਲਣਾ ਹੋ ਸਕਦਾ ਜਿਹੜੇ ਕਿਸਾਨ ਜਾਂਦੇ ਆ ਉਹਨਾਂ ਨੂੰ ਵੀ ਕੱਲ ਦੀ ਤਰ੍ਹਾਂ ਰਾਸਤੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਵੇ ਦੇਖੋ ਸਰਕਾਰ ਦੀ ਮਨਛਾਹ ਕਿ ਅੰਦੋਲਨਕਾਰੀਆਂ ਨੂੰ ਖਤਮ ਕਿਵੇਂ ਕਰਨਾ ਭਗਵੰਤ ਸਿੰਘ ਮਾਨ ਦਾ ਤਾਂ ਅੰਦਰੋਂ-ਅੰਦਰ ਇਰਾਦਾ ਇਹ ਹੈ ਵੀ ਕਿਸੇ ਵੀ ਜਥੇਬੰਦੀ ਚਾਹੇ ਉਹ ਮਜ਼ਦੂਰ ਜਥੇਬੰਦੀਆਂ ਚਾਹੇ ਰੋਡਵੇਜ ਦੀ ਜਥੇਬੰਦੀ ਹੈ ਚਾਹੇ ਕੋਈ ਡਾਕਟਰਾਂ ਦੀਆਂ ਜਥੇਬੰਦੀਆਂ ਚਾਹੇ ਮਾਸਟਰਾਂ ਦੀਆਂ ਜਥੇਬੰਦੀਆਂ ਭਗਵੰਤ ਮਾਨ ਦੀ ਕੇਂਦਰੀਵਾਲ ਲਾਲੇ ਦੀ ਅੰਦਰੋਂ ਅੰਦਰੀ ਮਨਛਾ ਕਿ ਕਿਸੇ ਵੀ ਲੋਕਾਂ ਨੂੰ ਜਿਹੜਾ ਸੰਵਿਧਾਨ ਦੇ ਮੁਤਾਬਕ ਆਪਣੀ ਗੱਲ ਰੱਖਣ ਦਾ ਰਾਈਟ ਜਿਹੜਾ ਕਰਮਚਾਰੀਾਂ ਦੀ ਹੈ ਜੁਨੀਅਨ ਛੋਡੇ ਪੱਤਰਕਾਰ ਵੀਰਾਂ ਦੀ ਜੁਨੀਅਨ ਬਣੀ ਵੀ ਆ ਹੁਣ ਆਪਣੇ ਥੋੜੇ ਦਿਨ ਪਹਿਲਾਂ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ ਜਦੋਂ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ ਆਪਾਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਜੀ ਜੀ ਆਪਾਂ ਵੀ ਆਫਿਸ ਦੇ ਵਿੱਚ ਤਾਲਮੇਲ ਦੇ ਵਿੱਚ ਸੀਗੇ ਸਾਡੀ ਵੀ ਉੱਥੇ ਡਿਊਟੀ ਲੱਗੀ ਸੀ ਜੀ ਜਦੋਂ ਆਪਾਂ ਸਖਤ ਪ੍ਰੋਗਰਾਮ ਉੱਥੇ ਬਠਿੰਡੇ ਦੇ ਵਿੱਚ ਦਿੱਤਾ ਤਾਂ ਫਿਰ ਇਹਨਾਂ ਨੇ ਉਹਨੂੰ ਭਰਾ ਨੂੰ ਛੱਡਿਆ ਵੀ ਤੇ ਉਹਦੇ ਤੇ ਪਰਚਾ ਵੀ ਰੱਦ ਕੀਤਾ ਕਿਉਂਕਿ ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਇਹਨਾਂ ਦੇ ਦਬਾਅ ਨਹੀਂ ਬਣਾਉਣਾ ਜਿੰਨਾ ਚਿਰ ਆਪਾਂ ਲੜਨ ਵਾਲੇ ਲੋਕ ਕਿਸਾਨ ਆ ਮਜ਼ਦੂਰ ਆ ਪੱਤਰਕਾਰ ਵੀਰ ਆ ਜਿੰਨਾ ਚਿਰ ਲੜਨ ਵਾਲੇ ਲੋਕ ਉੱਠ ਕੇ ਮੂਹਰੇ ਲੜਾਈ ਨਹੀਂ ਲੜਨਗੇ ਉਨਾ ਚਿੱਕਰ ਜਿਹੜਾ ਭਗਵੰਤ ਮਾਨ ਆ ਜਾਂ ਬੀਜੇਪੀ ਦੀ ਸਰਕਾਰ ਆ ਉਹ ਇਸੇ ਤਰ੍ਹਾਂ ਹੀ ਜਥੇਬੰਦੀਆਂ ਨੂੰ ਪਾੜ-ਪਾੜ ਕੇ ਵੱਖ-ਵੱਖ ਕਰਕੇ ਇਹਨਾਂ ਨੂੰ ਇਹਨਾਂ ਨੇ ਕੁਚਲਣਾ ਇਸ ਕਰਕੇ ਆਪਾਂ ਨੂੰ ਇੱਕ ਜੁਟਤਾ ਦੀ ਲੋੜ ਆ ਦਿੱਤੇ ਹੋਏ ਪ੍ਰੋਗਰਾਮਾਂ ਤੇ ਆਪਾਂ ਜਿਹੜਾ ਪਹਿਰਾ ਦਿੱਤੀ ਜਦੋਂ ਵੀ ਕੋਈ ਪ੍ਰੋਗਰਾਮ ਆਉਂਦਾ ਉਸ ਪ੍ਰੋਗਰਾਮ ਨੂੰ ਮਜ਼ਬੂਤੀ ਨਾ ਕਰੀਏ ਹੁਣ ਕੱਲ ਵਾਲਾ ਪ੍ਰੋਗਰਾਮ ਆਇਆ ਉਹਨੂੰ ਮਜ਼ਬੂਤੀ ਨਾ ਕੀਤਾ ਅੱਜ ਵਾਲਾ ਆਇਆ ਤਾਂ ਕੱਲ ਨੂੰ ਕੋਈ ਨਵਾਂ ਪ੍ਰੋਗਰਾਮ ਆਉਂਦਾ ਉਹਨੂੰ ਵੀ ਆਪਾਂ ਮਜ਼ਬੂਤੀ ਨਾ ਬਹੁਤ ਸਾਰੇ ਲੋਕ ਆ ਉਹ ਇਹ ਗੱਲ ਕਹਿੰਦੇ ਨੇ ਪੰਜਾਬ ਦੇ ਵਿੱਚ ਵਪਾਰੀ ਵਰਸਸ ਕਿਸਾਨ ਕੀਤਾ ਜਾ ਰਿਹਾ ਹੈ ਵਪਾਰੀ ਵਪਾਰੀ ਤਾਂ ਜਿਹੜੇ ਨਾਖੀ ਲੈਂਦੇ ਹੁੰਦੇ ਆ ਹੁਣ ਇਹਨਾਂ ਨੇ ਕੱਲ ਦੀ ਇੱਕ ਗੱਲ ਚੱਲ ਰਹੀ ਹੈ ਵੀ ਅਕੇ ਵਪਾਰੀਆਂ ਨੂੰ ਖੁਸ਼ ਕੀਤਾ ਜਾ ਰਿਹਾ ਵਪਾਰੀ ਇਹਨਾਂ ਨੇ ਲੁਧਿਆਣੇ ਦੇ ਵਿੱਚ ਤਿੰਨ ਦਿਨ ਇਹਨਾਂ ਦਾ ਲਾਲਾ ਮੀਟਿੰਗਾਂ ਕਰਤਾ ਮੀਟਿੰਗਾਂ ਕਰਕੇ ਉਹ ਕਹਿੰਦਾ ਵੀ ਨਾਖੀ ਲੈਂਦੇ ਹੁੰਦੇ ਆ ਵੀ ਖਣੀ ਮੈਂ ਆਉਣ ਵਾਲੇ ਸਮੇਂ 'ਚ ਵਪਾਰੀਆਂ ਦੀ ਵੋਟ ਲੈ ਜੂੰ ਉਸ ਤੋਂ ਬਾਅਦ ਹੀ ਵਪਾਰੀਆਂ ਨੇ ਇਹ ਐਲਾਨ ਕੀਤਾ ਵੀ ਕਿਸਾਨਾਂ ਨਾਲ ਜਿਹੜਾ ਥੋੜਾ ਰਵਈਆ ਉਹ ਬਿਲਕੁਲ ਗਲਤ ਹੈ ਤੁਸੀਂ ਵੀ ਪੱਤਰਕਾਰ ਵੀਰਾਂ ਨੇ ਵੇਖਿਆ ਇਹ ਤਾਂ ਜਿਹੜੇ ਅਡਾਨੀ ਬਾਨੀ ਹੈ ਜਿਹੜੇ ਕੋਰਪੋਰੇਟ ਘਰਾਣੇ ਆ ਉਹਨਾਂ ਨੂੰ ਇਹਨਾਂ ਨੇ ਫਾਇਦਾ ਪਹਚਾਉਣਾ ਨਾ ਤਾਂ ਆਮ ਦੁਕਾਨਦਾਰ ਨੂੰ ਪਹੁੰਚਾਉਣਾ ਨਾ ਮਜ਼ਦੂਰ ਨੂੰ ਪਹੁੰਚਾਉਣਾ ਨਾ ਮਤਲਬ ਹੀ ਕਿਸਾਨਾਂ ਨੂੰ ਪਹੁੰਚਾਉਣਾ ਉਹਨਾਂ ਨੂੰ ਤਾਂ ਇਹ ਦੱਬਣ ਦਾ ਦੇ ਕੁਚਲਣ ਦਾ ਕੰਮ ਕਰਦਾ ਕੱਲ ਦਾ ਮਾਹੌਲ ਸੀ ਪਿੰਡ ਵਾੜੇ ਭਾਈ ਦੇ ਵਿੱਚ ਜਦੋਂ ਲਾਠੀ ਚਾਰਜ ਹੁੰਦਾ ਤੇ ਕਿਸਾਨ ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਬਜ਼ੁਰਗ ਬੈਠੇ ਹੋਏ ਸੀ ਉਹ ਡਰੇ ਹੋਏ ਸੀ ਸਹਿਮੇ ਹੋਏ ਸੀ ਪੂਰੇ ਜਦੋਂ ਉੱਥੇ ਲਾਠੀ ਚਾਰਜ ਹੁੰਦਾ ਲੋਕ ਹੁਣ ਕਹਿ ਰਹੇ ਆ ਵੀ ਉਹ ਮੁੜ ਕੇ ਧਰਨੇ ਦੇ ਵਿੱਚ ਲੋਕ ਨਹੀਂ ਜਾਣਗੇ ਵਾਪਸ ਆਇਆ ਨਾ ਜੀ ਜਿਹੜਾ ਮਤਲਬ ਇਹਨਾਂ ਨੇ ਲਾਠੀ ਚਾਰਜ ਤਾਂ ਹੁਣ ਆਪਣੇ ਖਨੌਰੀ ਕੀਤਾ ਖਨੌਰੀ ਵੀ ਕਿਸਾਨਾਂ ਨੂੰ ਬੰਦੀ ਬਣਾਇਆ ਕੱਲ ਇਹਨਾਂ ਨੇ ਧਰਨਾ ਮਤਲਬ ਉੱਥੇ ਲੱਗਣ ਨਹੀਂ ਸੀ ਦੇ ਰਹੇ ਉੱਥੇ ਧਰਨਾ ਲੱਗਣ ਨਹੀਂ ਸੀ ਦੇਣਾ ਸਰਕਾਰ ਦੀਆਂ ਇੰਨੀਆਂ ਸਖਤ ਹਦਾਇਤਾਂ ਸੀ ਇਹਨਾਂ ਦੀ ਪੁਲਿਸ ਨਾਖੀ ਲੈਂਦੇ ਹੁੰਦੇ ਜੀਦੇ ਟੋਲ ਪਲਾਜੇ ਤੇ ਖੜੀ ਸੀ ਉਧਰੋਂ ਇਹਨਾਂ ਦੀ ਪੁਲਿਸ ਖਿੜਾਈ ਸੀ ਨਾਖੀ ਲੈਂਦੇ ਹੁੰਦੇ ਆ ਬਾਜਾਖਾਨਾ ਤਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਆਪਾਂ ਆਪਦਾ ਐਕਸ਼ਨ ਕਰਨਾ ਹੈ ਤਾਂ ਅਸੀਂ ਜੈਤੋ ਤੋਂ ਮਤਲਬ ਆਪਦੇ ਕਿਸਾਨ ਆ ਜਿਹੜੇ ਬਲਾ ਕੇ ਤੇ ਵਾੜੇ ਭਾਈ ਕੇ ਸੀ ਇਕੱਠੇ ਕਰਕੇ ਸਾਰੇ ਕਿਸਾਨ ਇਕੱਠੇ ਕਰਕੇ ਤਾਂ ਅਸੀਂ ਸੜਕ ਨੂੰ ਉਸ ਪੁਆਇੰਟ ਨੂੰ ਜਿਹੜਾ ਨੱਪਿਆ ਨਾਖੀ ਲੈਂਦੇ ਹੁੰਦੇ ਆ ਉੱਥੋਂ ਫਿਰ ਪ੍ਰਸ਼ਾਸਨ ਦੇ ਹੱਥਾਂ ਪੈਰਾਂ ਦੀ ਪੈ ਗਈ ਤਾਂ ਉਹਨਾਂ ਨੇ ਜਿਹੜਾ ਮਤਲਬ ਬਾਹਰੋਂ ਫੋਰਸ ਬਲਾ ਕੇ ਪਹਿਲਾਂ ਇੰਨੀ ਫੋਰਸ ਹੈ ਨਹੀਂ ਸੀ ਬਾਹਰੋਂ ਫੋਰਸ ਬਲਾ ਕੇ ਜਬਰੀ ਕਿਸਾਨਾਂ ਨੂੰ ਕਿਸਾਨਾਂ ਮਾਵਾਂ ਨੂੰ ਭੈਣਾਂ ਨੂੰ ਤਾਂ ਉੱਥੇ ਜਿਹੜਾ ਜਬਰੀ ਚੱਕਿਆ ਗਿਆ ਉਸ ਤੋਂ ਬਾਅਦ ਇੱਕ دہشت ਵਰਗਾ ਮਾਹੌਲ ਆ ਜਿਹੜਾ ਉਹ ਬਣਾਇਆ ਗਿਆ دہشت ਵਰਗਾ ਮਾਹੌਲ ਬਣਾਇਆ ਵੀ ਜਿਹੜੇ ਕਿਸਾਨ ਦਵਾ ਦਬ ਮਤਲਬ ਉਹ ਬੰਦੀ ਬਣਾ ਕੇ ਤੇ ਆਪਦੀਆਂ ਗੱਡੀਆਂ ਚ ਝਟਾਲੇ ਦੂਜੇ ਕਿਸਾਨਾਂ ਨੂੰ ਕੀ ਕੀਤਾ ਗਿਆ ਇੱਕ ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਡਰਾਉਣ ਦੀ ਧਮਕਾਉਣ ਦੀ ਤਾਂ ਉਹਨਾਂ ਦੇ ਮਗਰ ਲਾਠੀਆਂ ਲੈ ਕੇ ਭੱਜੇ ਉਹ ਸਭ ਸਰਕਾਰ ਦੇ ਇਸ਼ਾਰਿਆਂ ਦੇ ਹੋਇਆ ਉਸ ਵਕਤ ਵਿੱਚ ਸੀ ਕੀ ਜੀ ਉਦੋਂ ਜੋ ਲਾਠੀ ਚਾਰਜ ਹੁੰਦਾ ਬਾੜੇ ਭਾਈ ਦੇ ਵਿੱਚ ਸੀ ਤੁਸੀਂ ਮੈਨੂੰ ਗ੍ਰਫਤਾਰ ਕਰਕੇ ਲੈ ਕੇ ਗਏ ਜੀ ਮੈਨੂੰ ਚੱਕ ਕੇ ਲੈ ਕੇ ਗਏ ਕਿੰਨੇ ਭਾਈ ਛੱਡਿਆ ਸਾਨੂੰ ਛੱਡਿਆ ਜੀ ਤਕਰੀਬਨ 8 8 ਦੇ ਨੇੜੇ 7 8 ਕਿੰਨੇ ਜਣਾ ਨੂੰ ਛੱਡਿਆ ਜੀ ਕੀ ਜੀ ਕਿੰਨੇ ਜਣਾ ਨੂੰ ਛੱਡਿਆ ਟੋਟਲ 600 ਜਣਾ 600 ਜਣਾ ਸੀਗਾ ਜੀ ਕਿੰਨੇ ਜਣਾਂ ਨੂੰ ਛੱਡਿਆ ਕੀ ਸ਼ਰਤ ਤੇ ਛੱਡਿਆ ਰਹਾਈ ਕਰਿਆ ਦੇਖੋ ਸਾਨੂੰ ਉੱਥੇ ਪੁਲਿਸ ਲੈਣ ਦੇ ਵਿੱਚ ਇਹਨਾਂ ਨੇ ਹਿਰਾਸਤ ਦੇ ਵਿੱਚ ਲਿਆ ਤਾਂ ਸਾਡੇ ਉੱਥੇ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ ਕਿ ਤੁਸੀਂ ਕੀ ਚਾਹੁੰਦੇ ਹੋ ਅਸੀਂ ਤੁਹਾਡਾ ਕੋਈ ਮੰਗ ਪੱਤਰ ਸਰਕਾਰ ਤੱਕ ਪਹੁੰਚਾਈ ਗਏ ਕੋਈ ਸਰਕਾਰ ਤੱਕ ਗੱਲ ਪਹੁੰਚਾਈ ਗਏ ਤਾਂ ਸਾਡਾ ਵਾਰੀ ਵਾਰੀ ਇਹੀ ਕਰਨੀ ਸਰਕਾਰ ਨੂੰ ਤਾਂ ਸਾਰਾ ਪਤਾ ਹੀ ਆ ਸਰਕਾਰ ਨੂੰ ਪਤਾ ਸਾਡੀਆਂ ਮੰਗਾਂ ਕਰਕੇ ਫੇਰ ਹੀ ਤਾਂ ਸਾਡਾ ਖਨੌਰੀ ਧਰਨਾ ਖਦੇੜਿਆ ਫੇਰ ਹੀ ਤਾਂ ਤੁਸੀਂ ਸਾਡੇ ਤੇ ਲਾਠੀ ਚਾਰਜ ਕਰਕੇ ਸਾਡੀਆਂ ਗੱਡੀਆਂ ਭੰਨ ਕੇ ਪਿੰਡਵਾੜੇ ਭਾਈਕੇ ਦੇ ਵਿੱਚ ਇੱਥੇ ਲੈ ਕੇ ਆਏ ਹੋ ਤਾਂ ਸਾਡਾ ਫੈਸਲਾ ਸੀ ਕਿ ਸਾਨੂੰ ਯਾਰ ਜੇਲ੍ਹ ਦੇ ਵਿੱਚ ਲੈ ਜਾਓ ਭਿੰਡਰ ਜੀ ਜਦੋਂ ਤੁਹਾਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਵਾੜੇ ਭਾਈਕੋ ਬਾਰ ਬਾਰ ਖਬਰ ਆ ਰਹੀਆਂ ਜੀ ਜਿਹੜੇ ਕਿਸਾਨ ਗ ਉਹਨਾਂ ਨੇ ਇਹ ਕਹਿਤਾ ਵੇ ਅਸੀਂ ਕੁਝ ਵੀ ਨਹੀਂ ਖਾਵਾਂਗੇ ਅਸੀਂ ਭੁੱਖ ਹੜਤਾਲ ਰੱਖਾਂਗੇ ਜੇ ਸਾਡੇ ਪ੍ਰਧਾਨ ਦੀ ਭੁੱਖ ਹੜਤਾਲ ਤੇ ਬੈਠਿਆ ਪਰ ਸਾਡੀ ਭੁੱਖ ਹੜਤਾਲ ਆ ਉਹ ਤੁਹਾਡੇ ਵੱਲ ਰੱਖੀ ਗਈ ਸੀ ਭੁੱਖ ਹੜਤਾਲ ਹਾਂਜੀ ਹਾਂਜੀ ਸਾਡਾ ਵਾੜੇ ਭਾਈ ਕੀ ਦੀ ਸਟੇਜ ਤੋਂ ਐਲਾਨ ਸੀ ਕਿ ਜਿਹੜੇ ਵੀ ਕਿਸਾਨ ਗ੍ਰਿਫਤਾਰ ਹੋਣਾ ਚਾਹੁੰਦੇ ਆ ਪੋਲੇ ਪੈਰੀਂ ਗ੍ਰਿਫਤਾਰੀ ਨਹੀਂ ਦੇਵਾਂਗੇ ਸਭ ਤੋਂ ਪਹਿਲਾ ਨੰਬਰ ਸਾਡਾ ਫੈਸਲਾ ਇਹ ਸੀ ਸਾਨੂੰ ਪ੍ਰਸ਼ਾਸਨ ਕੁੱਟ ਕੇ ਲੱਤਾਂ ਤੋੜ ਕੇ ਕਢੀਸ ਕੇ ਜੇ ਗ੍ਰਿਫਤਾਰ ਕਰਦਾ ਤਾਂ ਕਰ ਲੈ ਤਾਂ ਉੱਥੇ ਹੋਇਆ ਵੀ ਐਵੇਂ ਸਾਡੇ ਕਿਸਾਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਪਾਹਾਂ ਫੜੀਆਂ ਮੈਂ ਸਟੇਜ ਤੇ ਬੋਲ ਰਿਹਾ ਸੀ ਮੈਨੂੰ ਮਗਰੋਂ ਇਹਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਪਾਹਾਂ ਸੀ ਫੜੀਆਂ ਤਾਂ ਜਬਰੀ ਕਿਸਾਨਾਂ ਨੂੰ ਕਢੀਸ ਕਢੀਸ ਕੇ ਕਿਸੇ ਦੇ ਜੁੱਤੀ ਜੋੜੇ ਲੈ ਕੇ ਕਿਸੇ ਦੇ ਪੱਗ ਲੈ ਕੇ ਕਿਸੇ ਦੇ ਕੇਸਾਂ ਦੀ ਬੇਇੱਜ਼ਤੀ ਕਰਕੇ ਸਾਨੂੰ ਅਰੈਸਟ ਕੀਤਾ ਗਿਆ ਬੱਸਾਂ ਦੇ ਵਿੱਚ ਤਾਂ ਤਕਰੀਬਨ 3 ਬੱਸਾਂ ਦੇ ਵਿੱਚ ਤਕਰੀਬਨ 180-90 ਕਿਸਾਨ ਸਾਡੇ ਬੜੇ ਭਾਈ ਕਿਤੇ ਗ੍ਰਿਫਤਾਰ ਕੀਤੇ ਸੀ ਜਿਹਦੇ ਵਿੱਚ ਸਾਡਾ ਇਸੇ ਸਟੇਜ ਤੋਂ ਵੀ ਐਲਾਨ ਸੀ ਤਾਂ ਉਸੇ ਤਰ੍ਹਾਂ ਪੁਲਿਸ ਲੈਣ ਦੇ ਵਿੱਚ ਵੀ ਹੋਇਆ ਕਿ ਅਸੀਂ ਸਵਾਏ ਪਾਣੀ ਤੋਂ ਉਹ ਵੀ ਆਪ ਦਾ ਸਵਾਏ ਪਾਣੀ ਤੋਂ ਪ੍ਰਸ਼ਾਸਨ ਦਾ ਕੋਈ ਵੀ ਨਾਜ ਦਾ ਦਾਣਾ ਤੱਕ ਨਹੀਂ ਖਾਵਾਂਗੇ ਬਸ ਸ਼ਾਮ ਤੱਕ ਅਸੀਂ ਕੁਝ ਖਾਧਾ ਵੀ ਨਹੀਂ ਉਹ ਬਰਕਰਾਰ ਰੱਖਿਆ ਪ੍ਰਧਾਨ ਜੀ ਇਹ ਦੱਸੋ ਇਹ ਪਹਿਲੀ ਵਾਰ ਹੋਇਆ ਜਿਵੇਂ ਤੁਹਾਡੇ ਧੱਕਾ ਮੁੱਕੀ ਹੋਇਆ ਤੁਸੀਂ ਜਬਰਦਸਤੀ ਚੱਕ ਕੇ ਲੈ ਗਏ ਤੁਹਾਨੂੰ ਬਸਾਂ ਦੇ ਵਿੱਚ ਰਿਟੇਨ ਕੀਤਾ ਗਿਆ ਥਾਣਾ ਚ ਲੈ ਗਏ ਇਤੋਂ ਪਹਿਲਾਂ ਵੀ ਹੋਇਆ ਜਦੋਂ ਤੁਸੀਂ ਕਿਸਾਨ ਜਥੇ ਬੰਦੀ ਦੇ ਵਿੱਚ ਆਏ ਹੋ ਇਸ ਤੋਂ ਪਹਿਲੇ ਵੀ ਇਦਾਂ ਹੋਇਆ ਜਿਵੇਂ ਹੁਣ ਪਹਿਲੀ ਵਾਰ ਹੋਇਆ ਹੈ ਦੇਖੋ ਮੈਂ ਇਹਨੂੰ ਜਿਉਂ ਜਿੰਨਾ ਚਿਰ ਜਥੇਬੰਦੀ ਚ ਹੋਗੀ ਇਸ ਤੋਂ ਪਹਿਲਾਂ ਇਹੋ ਜਿਹਾ ਐਕਸ਼ਨ ਨਹੀਂ ਹੋਇਆ ਕਿ ਸੜਕਾਂ ਤੇ ਬੈਠਾ ਨੂੰ ਕੁੱਟਿਆ ਜਾਵੇ ਕਿਸੇ ਦਫ਼ਤਰ ਦਾ ਘਰਾਉ ਕੀਤਾ ਉਹ ਗੱਲ ਲੈਦਾ ਪਰ ਸੜਕਾਂ ਤੇ ਸ਼ਾਂਤਮਈ ਬੈਠਾ ਨੂੰ ਅਜੇ ਤੱਕ ਕਿਤੇ ਲਾਠੀ ਚਾਰਜ ਨਹੀਂ ਹੋਇਆ ਜਿਹੜਾ ਇਹ ਭਗਵੰਤ ਮਾਨ ਨੇ ਸਾਡੇ ਤੇ ਲਾਠੀ ਚਾਰਜ ਕੀਤਾ ਇਹ ਪਹਿਲੀ ਘਟਨਾ ਵੀ ਜਿਹੜੇ ਮਾੜੀਆਂ ਸਰਕਾਰਾਂ ਬਾਦਲ ਕੇ ਮਾੜੇ ਕੈਪਟਨ ਕੇ ਮਾੜੇ ਉਹ ਮਾੜੇ ਕਿਹਾ ਜਾਂਦਾ ਸੀ ਇਹਨਾਂ ਨੂੰ ਤਾਂ ਲੈ ਕੇ ਆਂਦਾ ਸੀ ਤੀਜਾ ਫਰੰਟ ਕੀ ਉਹਨਾਂ ਸਰਕਾਰਾਂ ਦੀ ਮੁੜਕੇ ਹੁਣ ਫਿਰ ਯਾਦ ਆਉਣ ਲੱਗ ਪਈ ਐ ਵੀ ਉਹ ਸਰਕਾਰਾਂ ਇਹਨਾਂ ਨਾਲੋਂ ਚੰਗੀਆਂ ਸੀ ਦੇਖੋ ਸਰਕਾਰ ਕੋਈ ਨਹੀਂ ਚੰਗੀ ਹੁੰਦੀ ਸਾਡਾ ਇਸੇ ਕਰਕੇ ਵਿਸ਼ਵਾਸ ਆ ਵੀ ਗੈਰ ਰਾਜਨੀਤਿਕ ਹੋ ਕੇ ਲੜੋ ਕਿਸੇ ਵੀ ਪਾਰਟੀ ਦੀ ਸਪੋਰਟ ਨਾ ਕਰੋ ਕਿਉਂਕਿ ਸਰਕਾਰਾਂ ਤੋਂ ਉੱਪਰ ਜਿਹੜੀਆਂ ਅਮਰੀਕਾ ਵਰਗੇ ਦੇਸ਼ਾਂ ਨੇ ਮੈਂ ਪਹਿਲਾਂ ਹੀ ਦੱਸ ਚੁੱਕਿਆ ਹੈ ਟੀਓ ਵਿਸ਼ਵਪਾਰ ਸੰਸਥਾ ਦੀਆਂ ਜਿਹੜੀਆਂ ਨੀਤੀਆਂ ਉਹ ਹਰ ਸਰਕਾਰ ਲਾਗੂ ਕਰਦੀ ਆਈ ਆ ਹੁਣ ਬਾਦਲਕੇ ਨੂੰ ਲੋਕ ਚੰਗੇ ਕਹਿੰਦੇ ਆ ਜਦੋਂ ਬਾਦਲਕੇ ਮੋਟਰਾਂ ਦੇ ਕਨੈਕਸ਼ਨ ਠਾਠਾ ਦੇ ਰਹੇ ਸੀ ਉਸ ਵਕਤ ਕਿਸਾਨਾਂ ਨੂੰ ਇਹ ਨਹੀਂ ਦੱਸ ਸਕਦੇ ਸੀ ਵੀ 1994 ਚ ਇੱਕ ਸਮਝੌਤਾ ਹੋ ਗਿਆ ਤੁਹਾਨੂੰ 23 ਦੀਆਂ 23 ਫਸਲਾਂ ਤੇ ਐਮਐਸਪੀ ਦੇਣੀ ਬੰਦ ਕਰਨੀ ਆ ਸਾਡੇ ਲੋਕਾਂ ਨੇ ਮੋਟਰਾਂ ਦੇ ਚਾਚ ਅਸਲ ਮੰਗਾਂ ਤੋਂ ਵਾਂਝੇ ਰਹਿ ਗਏ ਹ ਕਿਸੇ ਲੀਡਰ ਨੇ ਅੱਜ ਤੱਕ ਆ ਝਾੜੂ ਵਾਲਿਆਂ ਦੇ ਐਮਐਲਏ ਬਣ ਕੇ ਪਹਿਲਾਂ ਵਾਲੇ ਬਣ ਕੇ ਕਿਤੇ ਕੋਈ ਵੀਡੀਓ ਆਈ ਆ ਜਿਹਦੇ ਵਿੱਚ ਉਹ ਡਬਲਯੂਟੀਓ ਤੇ ਗੱਲ ਕਰ ਰਹੇ ਹੋਣ ਕਿ ਉਹਦੇ ਵਿੱਚ ਕਿਸਾਨਾਂ ਪ੍ਰਤੀ ਦੁਕਾਨਦਾਰੀ ਪ੍ਰਤੀ ਦੇਸ਼ ਨੂੰ ਗੁਲਾਮ ਗੁਲਾਮ ਕਰਨ ਲਈ ਕੀ ਲਿਖਿਆ ਕਿਸੇ ਵੀ ਲੀਟਰ ਨੇ ਉਹਨਾਂ ਬਾਰੇ ਸचेत ਨਹੀਂ ਕੀਤਾ ਸਾਨੂੰ ਉਲਟਾ ਦੂਜੀਆਂ ਫਸਲਾਂ ਤੋਂ ਪਿੱਛੇ ਹਟਾ ਪਿੱਛੇ ਹਟਾ ਝੋਨਾ ਨਰਮਾ ਕਣਕ ਤੇ ਲੈ ਕੇ ਆਂਦਾ ਤਾਂ ਫਿਰ ਕੈਪਟਨ ਦੀ ਸਰਕਾਰ ਆਈ ਇਹਨਾਂ ਨੇ بیਟੀ ਕਟਨ ਬੀ ਲੈ ਆ ਕੇ ਅਮਰੀਕਾ ਦੀਆਂ ਨੀਤੀਆਂ ਮੁਤਾਬਕ ਸਾਡਾ ਘਰੇ ਚ ਪੜੋਲਿਆਂ ਚ ਪਿਆ ਜਿਹੜਾ ਬੜੇਵੇਂ ਅਸੀਂ ਸੁਹਾਣਾ ਮਲ ਕੇ ਬੀਜ ਲੈਂਦੇ ਸੀ ਸਾਡਾ ਬੀ ਖੋਲਿਆ ਸਾਡਾ ਨਰਮਾ ਖਤਮ ਕਰਤਾ ਪਿਛਲੇ ਸਮੇਂ ਚ ਸਾਡੀ ਝੋਨੇ ਦੀ ਲੁੱਟ ਹੋਈ 15-15 ਕਿਲੋ ਦੀ ਕਾਟ ਹੋਈ ਉਹ ਵੀ ਡਬਲਯੂਟੀਓ ਦੀ ਨੀਤੀ ਮੁਤਾਬਕ ਐਮਐਸਪੀ ਟੇਡੇ ਢਾਂਗਣਾ ਖਤਮ ਕਰਤੀ ਤਾਂ ਸਾਡੀ ਆਪ ਜੀ ਦੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਬੇਨਤੀ ਆ ਹੁਣ ਸਮਾਂ ਆਉਣਾ ਜੇਕਰ ਜਥੇਬੰਦੀਆਂ ਲੜਨ ਵਾਲੀਆਂ ਨਾ ਰਹੀਆਂ ਥੋੜੀ ਕਣਕ ਨੇ ਵੀ ਨੀ ਵਿਕਣਾ ਇੱਥੇ ਵਿਦੇਸ਼ੀ ਕਣਕ ਡਬਲਯੂਟੀਓ ਦੀ ਨੀਤੀ ਮੁਤਾਬਕ ਜਿਹੜੀਆਂ ਯੰਸੀਆਂ ਸਾਡੀ ਕਣਕ ਖਰੀਦਦੀਆਂ ਇੱਥੇ ਪਾਂਸਪ ਹੋ ਗਈ ਐਫਸੀਆਈ ਹੋ ਗਈ ਤਾਂ ਭਰਾਵੋ ਮਤ ਭੁਲੇਖਾ ਰੱਖਿਓ ਵੀ ਸਾਡਾ ਦਾਣਾ-ਦਾਣਾ ਮੰਡੀ ਦੇ ਵਿੱਚੋਂ ਚੱਕਿਆ ਜਾਊਗਾ ਇੱਥੇ ਵਿਦੇਸ਼ੀ ਸਸਤੀ ਕਣਕ ਨੇ ਡਿੱਗਣਾ ਤਾਂ ਤੁਸੀਂ ਆ ਇੱਕ ਦੇਖ ਰਹੇ ਹੋ ਟਰੰਪ ਦਾ ਵਾਰ-ਵਾਰ ਬਿਆਨ ਆ ਰਿਹਾ ਕਿ ਟੈਰਫਟ ਆਓ ਤਾਂ ਇਥੋਂ ਤੱਕ ਸ਼ੰਕਾ ਕਿ ਸਾਡੀਆਂ ਦੁੱਤਨਾ ਪੈਦਾ ਹੋਣ ਵਾਲੀਆਂ ਇੱਥੇ ਵਿਦੇਸ਼ੀ ਚੀਜ਼ਾਂ ਇੱਥੇ ਪੁਲਟਰੀ ਫਾਰਮ ਦੀਆਂ ਵਿਦੇਸ਼ੀ ਅੰਡੇ ਜਾਂ ਵਿਦੇਸ਼ੀ ਦਵਾਈਆਂ ਜੋ ਵੀ ਇਹਨਾਂ ਚੀਜ਼ਾਂ ਤੋਂ ਦੁੱਧ ਤੋਂ ਪ੍ਰੋਡਕਟਾਂ ਤੋਂ ਬਣਦੀਆਂ ਉਹ ਵਿਦੇਸ਼ੀ ਅਮਰੀਕਾ ਦੀਆਂ ਸਸਤੀਆਂ ਚੀਜ਼ਾਂ ਇੱਥੇ ਆ ਕੇ ਡਿੱਗਣੀਆਂ ਜਦੋਂ ਇੱਥੇ ਆ ਕੇ ਸਸਤੀਆਂ ਡਿੱਗੀਆਂ ਨਾ ਸਾਡੇ ਕਿਸਾਨ ਦਾ ਦੁੱਧ ਵਿਕਣਾ ਨਾ ਸਾਡੇ ਕਿਸਾਨ ਦੀ ਕਣਕ ਵਿਕਣੀ ਆ ਨਾ ਇੱਥੇ ਪੁਲਟਰੀ ਫਾਰਮ ਰਹਿਣੇ ਆ ਨਾ ਇੱਥੇ ਕੋਈ گاਵਾ ਦੇ ਫਾਰਮ ਰਹਿਣੇ ਆ ਸਮੁੱਚਾ ਜਿਹੜਾ ਸਾਡਾ ਆਧਾਰਾ ਇਹ ਖਤਮ ਹੋ ਜਾਣਾ ਉਸ ਨੀਤੀ ਮੁਤਾਬਿਕ ਸ਼ੁਕਰੀਆ ਜੀ ਬਾਰ ਬਾਰ ਤਾ ਜਿਹੜਾ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੂੰ ਕੱਲ ਡਿਟੇਨ ਕੀਤਾ ਗਿਆ ਤਾ ਉਹਨਾਂ ਨੇ ਆਪਣਾ ਪੱਖ ਦੱਸਿਆ ਤੁਸੀਂ ਕਿਵੇਂ ਦੇਖਦੇ ਹੋ ਢੁਡੇਰੋ ਸਫਰ ਟੈਲੀਵਿਜ਼ਨ ਨਾਲ ਜਦ ਚਾਹਵਾਂਗਾ ਧੰਨਵਾਦ